Panjab University ਚੰਡੀਗੜ੍ਹ ਵੱਲੋਂ ਪੀਐਚਡੀ ਦੀ ਦਾਖਲਾ ਪ੍ਰੀਖਿਆ ਪੰਜਾਬੀ ਤੇ ਹਿੰਦੀ ਦੇ ਵਿੱਚ ਲੈਣ ਤੋਂ ਨਾ ਕਰਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਤਰਾਜ਼ ਜਤਾਇਆ ਹੈ। SGPC ਨੇ ਯੂਨੀਵਰਸਿਟੀ ਦੇ ਉਪ ਕੁਲਪਤੀ ਨੂੰ ਇਸ ਰਵੱਈਏ ਨੂੰ ਬਦਲਣ ਦੀ ਅਪੀਲ ਕੀਤੀ ਹੈ ਤੇ ਨਾਲ ਹੀ ਪੰਜਾਬੀ ਭਾਸ਼ਾ ਦੇ ਵਿੱਚ ਪੀਐਚਡੀ ਕਰਨ ਦੇ ਲਈ ਵਿਦਿਆਰਥੀਆਂ ਨੂੰ ਇਜਾਜ਼ਤ ਦੇਣ ਦੀ ਮੰਗ ਵੀ ਰੱਖੀ ਹੈ। SGPC ਮੈਂਬਰ ਰਜਿੰਦਰ ਸਿੰਘ ਮੁਤਾਬਕ Panjab University ਵੱਲੋਂ ਅਪਣਾਏ ਇਸ ਰਵੱਈਏ ਬਾਰੇ ਉਪ ਰਾਸ਼ਟਰਪਤੀ ਨੂੰ ਨੂੰ ਚਿੱਠੀ ਵੀ ਲਿਖੀ ਜਾਏਗੀ। ਜ਼ਿਕਰਯੋਗ ਹੈ ਕਿ ਪੀਐਚਡੀ ਟੈਸਟ ਹਿੰਦੀ ਤੇ ਪੰਜਾਬੀ ਦੇ ਵਿੱਚ ਦਿੱਤੇ ਜਾਣ ਦੀ ਹਮਾਇਤ ਕਰਨ ਵਾਲੇ ਯੂਨੀਵਰਸਿਟੀ ਦੇ ਪੰਦਰਾਂ ਸੈਨੇਟ ਮੈਂਬਰਾਂ ਦੀ ਆਵਾਜ਼ ਨੂੰ ਵੀਸੀ ਅਰੁਣ ਗਰੋਵਰ ਨੇ ਦਬਾ ਦਿੱਤਾ ਸੀ ਤੇ ਅੰਗਰੇਜ਼ੀ ਦੇ ਵਿੱਚ ਹੀ ਟੈਸਟ ਲੈਣ ਦਾ ਐਲਾਨ ਵੀ ਕਰ ਦਿੱਤਾ ਸੀ।
Panjab University ਜਿਹੜੀ ਹੈ ਨਾ, ਕਰੈਕਟਰ ਪੱਖੋਂ ਹੀ ਪੰਜਾਬੀ ਵਿਰੋਧੀ ਸ਼ੁਰੂ ਤੋਂ ਰਹੀ ਹੈ ਔਰ ਅੱਜ ਵੀ ਜਿਹੜਾ ਇਹ ਫੈਸਲਾ ਉਹਦਾ ਕਿ ਪੰਜਾਬੀ ਤੇ ਹਿੰਦੀ ਦੋਨਾਂ ਭਾਸ਼ਾਵਾਂ ਦੇ ਵਿੱਚ ਅਸੀਂ ਨਹੀਂ ਕਿਸੇ ਤਰ੍ਹਾਂ ਦਾ ਕੋਈ ਟੈਸਟ ਲਵਾਂਗੇ, ਐਂਟਰੈਂਸ ਟੈਸਟ ਨਹੀਂ ਲਵਾਂਗੇ, ਬਹੁਤ ਵੱਡਾ ਪੰਜਾਬੀ ਵਿਰੋਧੀ ਉਹਨਾਂ ਦਾ ਫੈਸਲਾ। ਇਹਦੇ ਵਿੱਚ ਉਹਨਾਂ ਨੂੰ ਅਮੈਂਡਮੈਂਟ ਕਰਨੀ ਚਾਹੀਦੀ ਹੈ। ਤੇ Panjab University ਪੰਜਾਬ Panjab University ਜਿਹੜੀ ਹੈ, ਇਹ ਪੰਜਾਬ ਤੋਂ ਬਾਹਰ ਹੋਣ ਦਾ ਭੁਲੇਖਾ ਖਾ ਰਹੀ ਹੈ, ਜਦੋਂ ਕਿ ਉਹਨਾਂ ਦੇ ਸਮੁੱਚੇ ਸਿੰਡੀਕੇਟ ਦੇ ਸਾਰੇ ਮੈਂਬਰਾਂ ਵੱਲੋਂ ਇਸ ਗੱਲ ਦੀ ਪ੍ਰੋੜਤਾ ਸੀ ਕਿ ਪੰਜਾਬੀ ਦੀ ਲੈਂਗੁਏਜ ਦੇ ਵਿੱਚ ਹੀ ਟੈਸਟ ਲੈਣਾ ਚਾਹੀਦਾ ਹੈ। ਕੇਵਲ ਵੀਸੀ ਜਿਹੜਾ ਉਹ ਗੱਲ 'ਤੇ ਜਿਵੇਂ ਅੜਿਆ, ਅਖਬਾਰਾਂ ਮੁਤਾਬਕ ਉਹੀ ਅੜਿਆ, ਉਹਨੂੰ ਆਪਣੇ ਇਸ ਫੈਸਲੇ ਦੀ ਅਮੈਂਡਮੈਂਟ ਕਰਨੀ ਚਾਹੀਦੀ ਹੈ ਔਰ ਜਿਹੜਾ ਪੰਜਾਬ ਵਿਰੋਧੀ, ਪੰਜਾਬੀ ਵਿਰੋਧੀ ਜਿਹੜਾ ਰਵੱਈਆ, ਉਹ ਤੋਂ ਉਹਨੂੰ ਆਪਣੇ ਵਾਪਸ ਆਉਣਾ ਚਾਹੀਦਾ।